ਕੀ ਗੁਰੂ ਘਰ ਵਿੱਚ ਹੁੰਦੀ ਸੀ ਹਿੰਦੂ ਪੁਰਾਣਾਂ ਦੀ ਕਥਾ? ਜੇ ਨਹੀਂ, ਤਾਂ Gurbani ਵਿੱਚ ਕਿਉਂ ਲਿਖਿਆ ਮਿਲਦਾ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜੋਤੀ ਜੋਤ ਸਮਾਉਣ ਵੇਲੇ ਸਿੱਖਾਂ ਨੂੰ ਹੁਕਮ ਕੀਤਾ ਕਿ ਕੇਸੋ ਗੋਪਾਲ ਪੰਡਤ ਨੂੰ ਸੱਦ ਕੇ ਪੁਰਾਣਾਂ ਦੀ ਕਥਾ ਕਰਵਾਈ ਜਾਵੇ? ਕੌਣ ਸੀ ਇਹ ਕੇਸੋ ਗੋਪਾਲ ਪੰਡਤ ਅਤੇ ਕਿਹੜੇ ਪੁਰਾਣਾਂ ਦੀ ਕਥਾ ਕੀਤੀ ਗਈ ਸੀ? ਕੀ ਬਾਕੀ ਗੁਰੂ ਸਾਹਿਬਾਨਾਂ ਦੇ ਜੋਤੀ ਜੋਤ ਸਮਾਉਣ ਵੇਲੇ ਵੀ ਇੰਜ ਹੀ ਹੁੰਦਾ ਸੀ? ਜੇ ਇਹ ਮਰਿਆਦਾ ਗੁਰੂ ਘਰ ਵਿੱਚ ਸੀ, ਤਾਂ ਫਿਰ ਅੱਜ ਗੁਰਦੁਆਰਿਆਂ ਦੇ ਵਿੱਚ ਇਹ ਮਰਿਆਦਾ ਕਿਉਂ ਨਹੀਂ ਚੱਲਦੀ? ਕੀ ਸਿੰਘ ਸਭਾ ਲਹਿਰ ਨੇ ਇਹ ਮਰਿਆਦਾ ਬਦਲ ਦਿੱਤੀ, ਜਾਂ ਫਿਰ ਇਸ ਪਿੱਛੇ Gurbani ਦਾ ਕੋਈ ਗਹਿਰਾ ਭੇਦ ਹੈ ਜੋ ਸਾਨੂੰ ਸਮਝ ਨਹੀਂ ਆ ਰਿਹਾ? ਆਖਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਵਾਲੇ ਦਿਨ ਕੀ ਹੋਇਆ ਸੀ? ਅੱਜ ਦੀ ਇਸ ਵੀਡੀਓ ਵਿੱਚ ਇਹ ਸਾਰੇ ਭੇਦ ਖੋਲਾਂਗੇ ਅਤੇ ਤੁਹਾਨੂੰ ਦੱਸਾਂਗੇ ਅਸਲ ਇਤਿਹਾਸ, ਜੋ ਇੱਕ ਸਿੱਖ ਨੇ ਅੱਖੀਂ ਦੇਖ ਕੇ ਲਿਖਿਆ। ਉਹ ਸਿੱਖ ਉੱਥੇ ਹਾਜ਼ਰ ਸੀ, ਉਸਨੇ ਕੀ ਦੇਖਿਆ, ਕੀ ਸੁਣਿਆ ਅਤੇ ਕੀ ਲਿਖਿਆ, ਇਹ ਸਾਰਾ ਕੁਝ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਵੀਰ ਗੁਰਮੁਖ ਸਿੰਘ ਅਤੇ ਤੁਹਾਡਾ ਸਭਨਾਂ ਦਾ ਗੁਰਮੁਖ ਪੰਥ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਇਤਿਹਾਸਕ ਵਿਚਾਰ ਕਰਾਂਗੇ ਉਸ ਦਿਨ ਦੀ, ਜਿਸ ਦਿਨ ਤੀਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾਏ ਸਨ। ਕਿਹਾ ਜਾਂਦਾ ਹੈ ਕਿ ਇਸ ਦਿਨ ਕੇਸੋ ਗੋਪਾਲ ਪੰਡਤ ਨੇ ਪੁਰਾਣਾਂ ਦੀ ਕਥਾ ਕੀਤੀ ਸੀ। ਇਸ ਗੱਲ ਦੀ ਵਿਚਾਰ ਕਰਨ ਤੋਂ ਪਹਿਲਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੀਵਨ ਨੂੰ ਸੰਖੇਪ ਰੂਪ ਵਿੱਚ ਸਮਝ ਲੈਂਦੇ ਹਾਂ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ 62 ਸਾਲ ਦੀ ਉਮਰ ਵਿੱਚ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਪਹਿਲੀ ਵਾਰ ਹਾਜ਼ਰ ਹੋਏ ਸਨ। ਬੇਸ਼ੱਕ ਉਹ ਪਹਿਲਾਂ ਹਿੰਦੂ ਤੀਰਥਾਂ ਤੇ ਜਾਂਦੇ ਹੁੰਦੇ ਸਨ ਅਤੇ ਹਿੰਦੂ ਰੀਤੀ ਰਿਵਾਜ ਕਰਦੇ ਹੁੰਦੇ ਸਨ, ਪਰ ਜਦੋਂ ਉਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਹਾਜ਼ਰ ਹੋਏ ਤਾਂ ਉਹਨਾਂ ਦਾ ਸਾਰਾ ਜੀਵਨ ਪੂਰੀ ਤਰ੍ਹਾਂ ਬਦਲ ਗਿਆ। ਉਸ ਦਿਨ ਤੋਂ ਬਾਅਦ ਕੋਈ ਤੀਰਥ, ਕੋਈ ਰਸਮ, ਕੋਈ ਰੀਤ ਨਹੀਂ, ਉਹ ਪੂਰਨ ਤੌਰ ਤੇ ਗੁਰੂ ਸਾਹਿਬ ਨੂੰ ਸਮਰਪਿਤ ਹੋ ਗਏ। Gurbani ਪੜ੍ਹਨੀ, ਸੇਵਾ ਕਰਨੀ ਅਤੇ ਗੁਰੂ ਸਾਹਿਬ ਦਾ ਹੁਕਮ ਮੰਨਣਾ, ਇਹੋ ਹੀ ਉਹਨਾਂ ਦਾ ਜੀਵਨ ਸੀ। ਪੂਰੇ 12 ਸਾਲ ਗੁਰੂ ਸਾਹਿਬ ਦੀ ਸੇਵਾ ਕਰਕੇ ਗੁਰਸਿੱਖੀ ਕਮਾਈ। ਉਸ ਨਿਸ਼ਕਾਮ ਸੇਵਾ ਦੇ ਫਲ ਵਜੋਂ ਗੁਰੂ ਸਾਹਿਬ ਨੂੰ ਗੁਰਗੱਦੀ ਦੀ ਦਾਤ ਪ੍ਰਾਪਤ ਹੋਈ, ਜਿਸ ਦੇ ਬਾਅਦ ਗੁਰੂ ਸਾਹਿਬ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਅਹਿਮ ਕਦਮ ਚੁੱਕੇ, ਜਿਵੇਂ ਕਿ 22 ਮੰਜੀਆਂ ਦੀ ਸਥਾਪਨਾ, ਗੋਇੰਦਵਾਲ ਸਾਹਿਬ ਸ਼ਹਿਰ ਨੂੰ ਵਸਾਉਣਾ, ਸਤੀ ਪ੍ਰਥਾ ਖਤਮ ਕਰਨੀ, ਵਿਧਵਾ ਇਸਤਰੀ ਦਾ ਦੁਬਾਰਾ ਵਿਆਹ ਕਰਵਾਉਣਾ, Gurbani ਇਕੱਤਰ ਕਰਨੀ ਅਤੇ ਸੰਗਤ ਅਤੇ ਪੰਗਤ ਦੀ ਪ੍ਰਥਾ ਨੂੰ ਹੋਰ ਮਜ਼ਬੂਤ ਕਰਨਾ। ਫਿਰ ਪੂਰੇ 21 ਸਾਲ ਗੁਰਤਾ ਗੱਦੀ ਤੇ ਸੁਭਾਈਮਾਨ ਰਹਿ ਕੇ ਗੁਰੂ ਸਾਹਿਬ ਜੀ ਸੰਨ 1574 ਵਿੱਚ ਜੋਤੀ ਜੋਤ ਸਮਾਏ। ਸੋ ਗੁਰੂ ਸਾਹਿਬ ਨੇ ਪਹਿਲਾਂ 12 ਸਾਲ Sikhi ਕਮਾਈ ਤੇ ਫਿਰ 21 ਸਾਲ ਸਿੱਖ ਧਰਮ ਦਾ ਪ੍ਰਚਾਰ ਕੀਤਾ। ਸੋ ਟੋਟਲ 33 ਸਾਲਾਂ ਵਿੱਚ ਗੁਰੂ ਸਾਹਿਬ ਜੀ ਨੇ ਕਦੇ ਵੀ ਕੋਈ ਹਿੰਦੂ ਰੀਤੀ ਰਿਵਾਜ ਜਾਂ ਰਸਮ ਨੂੰ ਨਹੀਂ ਮੰਨਿਆ। ਗੁਰੂ ਸਾਹਿਬ ਜੀ ਆਪਣੀ ਬਾਣੀ ਵਿੱਚ ਵੀ ਹਿੰਦੂ ਰੀਤੀ ਰਿਵਾਜਾਂ ਨੂੰ ਵਾਰ-ਵਾਰ ਰਿਜੈਕਟ ਕਰਦੇ ਹਨ। ਉਹ ਆਪਣੀ ਪਵਿੱਤਰ ਬਾਣੀ ਆਨੰਦ ਸਾਹਿਬ ਦੇ ਵਿੱਚ ਸਾਫ਼ ਲਿਖਦੇ ਹਨ ਕਿ ਸਿੱਖ ਸਿਰਫ ਤੇ ਸਿਰਫ ਗੁਰੂ ਸਾਹਿਬ ਦੀ ਸੱਚੀ ਬਾਣੀ ਹੀ ਪੜ੍ਹਨ।
ਫਿਰ ਸੋਚੋ, ਕਿਵੇਂ ਹੋ ਸਕਦਾ ਸੀ ਕਿ ਗੁਰੂ ਸਾਹਿਬ ਜੀ ਖੁਦ ਹੀ ਕਹਿੰਦੇ ਕਿ ਮੇਰੇ ਜੋਤੀ ਜੋਤ ਸਮਾਉਣ ਵੇਲੇ ਕਿਸੇ ਪੰਡਤ ਨੂੰ ਸੱਦ ਕੇ ਪੁਰਾਣਾਂ ਦੀ ਕਥਾ ਕਰਵਾਈ ਜਾਵੇ? ਸੋ ਫਿਰ ਸਵਾਲ ਉੱਠਦਾ ਹੈ ਕਿ Gurbani ਵਿੱਚ ਇਸ ਤਰ੍ਹਾਂ ਕਿਉਂ ਲਿਖਿਆ ਹੋਇਆ ਹੈ? ਸੋ ਆਓ ਆਪਾਂ ਇਸ ਗੱਲ ਦੀ ਵਿਚਾਰ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਬਾਣੀ ਆਉਂਦੀ ਹੈ ਜਿਸ ਦਾ ਨਾਮ ਹੈ ਸੱਦ। ਇਹ ਬਾਣੀ ਰਾਮਕਲੀ ਰਾਗ ਵਿੱਚ ਅੰਗ 923 ਦੇ ਉੱਪਰ ਦਰਜ ਹੈ। ਇਹ ਬਾਣੀ ਲਿਖੀ ਹੋਈ ਹੈ ਬਾਬਾ ਸੁੰਦਰ ਜੀ ਨੇ, ਜੋ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਵੰਸ਼ ਵਿੱਚੋਂ ਸਨ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦੋ ਪੁੱਤਰ ਸਨ, ਬਾਬਾ ਮੋਹਨ ਜੀ ਅਤੇ ਬਾਬਾ ਮੋਹਰੀ ਜੀ। ਬਾਬਾ ਮੋਹਰੀ ਜੀ ਦੇ ਪੁੱਤਰ ਸਨ ਬਾਬਾ ਆਨੰਦ ਜੀ ਅਤੇ ਉਹਨਾਂ ਦੇ ਪੁੱਤਰ ਸਨ ਬਾਬਾ ਸੁੰਦਰ ਜੀ। ਇਸ ਤਰ੍ਹਾਂ ਬਾਬਾ ਸੁੰਦਰ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪੜਪੋਤੇ ਲੱਗਦੇ ਸਨ। ਜਿਸ ਦਿਨ ਗੁਰੂ ਅਮਰਦਾਸ ਪਾਤਸ਼ਾਹ ਜੀ ਜੋਤੀ ਜੋਤ ਸਮਾਏ, ਉਸ ਪਵਿੱਤਰ ਘੜੀ ਵਿੱਚ ਬਾਬਾ ਸੁੰਦਰ ਜੀ ਆਪ ਦਰਬਾਰ ਵਿੱਚ ਹਾਜ਼ਰ ਸਨ। ਸੋਚੋ, ਉਹ ਨਜ਼ਾਰਾ ਕਿਹੋ ਜਿਹਾ ਹੋਵੇਗਾ। ਗੁਰੂ ਸਾਹਿਬ ਦੇ ਦਰ ਵਿੱਚ ਸੰਗਤ ਇਕੱਠੀ ਹੋਈ ਹੈ, ਰੂਹਾਨੀ ਮਾਹੌਲ ਹੈ ਤੇ ਗੁਰੂ ਸਾਹਿਬ ਅਖੀਰਲੇ ਹੁਕਮ ਸਿੱਖਾਂ ਨੂੰ ਦੇ ਰਹੇ ਹਨ। ਬਾਬਾ ਸੁੰਦਰ ਜੀ ਨੇ ਇਹ ਸਾਰਾ ਇਤਿਹਾਸ ਆਪਣੀ ਅੱਖੀਂ ਵੇਖਿਆ, ਆਪਣੇ ਕੰਨਾਂ ਨਾਲ ਸੁਣਿਆ ਅਤੇ ਫਿਰ ਉਸ ਨੂੰ ਆਪਣੀ ਬਾਣੀ ਸੱਦ ਵਿੱਚ ਦਰਜ ਕਰਕੇ ਲਿਖ ਦਿੱਤਾ। ਇਸ ਕਰਕੇ ਸੱਦ ਬਾਣੀ ਉਸ ਪਵਿੱਤਰ ਦਿਨ ਦੀ ਅੱਖੀਂ ਡਿੱਠੀ ਗਵਾਹੀ ਹੈ। ਉਸ ਦਿਨ ਦਾ ਸਾਰਾ ਹਾਲ ਬਾਬਾ ਸੁੰਦਰ ਜੀ ਨੇ 6 ਪੌੜੀਆਂ ਦੇ ਵਿੱਚ ਲਿਖਿਆ ਹੈ। ਇਹਨਾਂ ਵਿੱਚੋਂ ਇੱਕ ਪੌੜੀ ਵਿੱਚ ਇਹ ਪੰਕਤੀ ਆਉਂਦੀ ਹੈ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹਿ ਪੁਰਾਣ ਜੀਓ। ਇਸ ਪੰਕਤੀ ਦਾ ਅਰਥ ਕੁਝ ਪੁਰਾਣੇ ਸੰਪਰਦਾਇ ਵਿਦਵਾਨਾਂ ਨੇ ਇਸ ਤਰ੍ਹਾਂ ਕੀਤਾ ਹੋਇਆ ਹੈ ਕਿ ਗੁਰੂ ਸਾਹਿਬ ਜੀ ਨੇ ਖੁਦ ਕਿਹਾ ਕਿ ਕੇਸੋ ਗੋਪਾਲ ਪੰਡਿਤ ਨੂੰ ਸੱਦਿਓ, ਉਹ ਆ ਕੇ ਪੁਰਾਣਾਂ ਦੀ ਕਥਾ ਕਰੇ। ਹੁਣ ਇਹ ਗੱਲ ਸੁਣ ਕੇ ਹਰ ਇੱਕ ਸਿੱਖ ਦੇ ਮਨ ਵਿੱਚ ਇੱਕ ਸਵਾਲ ਆਉਂਦਾ ਹੈ ਕਿ ਜਿਹੜੇ ਗੁਰੂ ਸਾਹਿਬ ਜੀ ਨੇ ਸਾਰੀ ਉਮਰ ਗੁਰਸਿੱਖੀ ਕਮਾਈ, ਕਿਸੇ ਹਿੰਦੂ ਰੀਤੀ ਰਿਵਾਜ ਨੂੰ ਨਹੀਂ ਮੰਨਿਆ, ਆਖਰਕਾਰ ਉਹੀ ਗੁਰੂ ਸਾਹਿਬ ਅਖੀਰ ਵਿੱਚ ਕਿਵੇਂ ਕਹਿ ਸਕਦੇ ਸਨ ਕਿ ਮੇਰੇ ਜੋਤੀ ਜੋਤ ਸਮਾਉਣ ਵੇਲੇ ਕਿਸੇ ਪੰਡਤ ਨੂੰ ਸੱਦ ਕੇ ਹਿੰਦੂ ਪੁਰਾਣਾਂ ਦੀ ਕਥਾ ਕਰਵਾਈ ਜਾਵੇ? ਸੋ ਇਸ ਪੌੜੀ ਦਾ ਅਸਲ ਅਰਥ ਸਮਝਣ ਤੋਂ ਪਹਿਲਾਂ ਆਓ ਤੁਹਾਨੂੰ ਸਿਰਫ 1 ਮਿੰਟ ਵਿੱਚ ਹੀ ਦੱਸਦੇ ਹਾਂ ਕਿ ਹਿੰਦੂ ਮ੍ਰਿਤਕ ਸੰਸਕਾਰ ਕੀ ਹੁੰਦਾ ਹੈ। ਹਿੰਦੂ ਧਰਮ ਵਿੱਚ ਟੋਟਲ 18 ਪੁਰਾਣ ਹਨ, ਜਿਨ੍ਹਾਂ ਵਿੱਚੋਂ ਇੱਕ ਹੈ ਗਰੁੜ ਪੁਰਾਣ। ਇਸ ਵਿੱਚ ਮੌਤ ਤੋਂ ਬਾਅਦ ਆਤਮਾ ਦੀ ਯਾਤਰਾ ਬਾਰੇ ਡੀਟੇਲ ਨਾਲ ਲਿਖਿਆ ਹੋਇਆ ਹੈ। ਜਦੋਂ ਕੋਈ ਜੀਵ ਦੇਹ ਤਿਆਗ ਦਿੰਦਾ ਹੈ ਤਾਂ ਹਿੰਦੂ ਰੀਤੀ ਅਨੁਸਾਰ ਇੱਕ ਪੰਡਤ ਨੂੰ ਘਰ ਸੱਦਿਆ ਜਾਂਦਾ ਹੈ। ਉਹ ਆ ਕੇ ਗਰੁੜ ਪੁਰਾਣ ਵਿੱਚੋਂ ਮੰਤਰਾਂ ਦਾ ਜਾਪ ਕਰਦਾ ਹੈ। ਮੰਤਰ ਪੜ੍ਹਨ ਦੇ ਨਾਲ-ਨਾਲ ਕੁਝ ਰਸਮਾਂ ਵੀ ਕੀਤੀਆਂ ਜਾਂਦੀਆਂ ਹਨ, ਜਿਵੇਂ ਕਿ ਮ੍ਰਿਤਕ ਦੀ ਲਾਸ਼ ਨੂੰ ਇਸ਼ਨਾਨ ਕਰਾ ਕੇ ਸਾਫ਼ ਕੱਪੜੇ ਪਵਾਏ ਜਾਂਦੇ ਹਨ। ਫਿਰ ਉਸ ਦੀ ਲਾਸ਼ ਨੂੰ ਮੰਜੇ ਤੋਂ ਲਾਹ ਕੇ ਹੇਠਾਂ ਥੱਲੇ ਲੰਮੇ ਪਾਇਆ ਜਾਂਦਾ ਹੈ ਅਤੇ ਉਸ ਦੇ ਹੱਥ ਦੇ ਵਿੱਚ ਇੱਕ ਦੀਵਾ ਰੱਖਿਆ ਜਾਂਦਾ ਹੈ, ਜੋ ਹਿੰਦੂ ਵਿਸ਼ਵਾਸ ਅਨੁਸਾਰ ਅੱਗੇ ਆਤਮਾ ਨੂੰ ਦਰਗਾਹ ਵਿੱਚ ਜਾਣ ਤੱਕ ਮਦਦ ਕਰਦਾ ਹੈ ਅਤੇ ਉਸ ਘੁੱਪ ਹਨੇਰੇ ਵਿੱਚ ਜਾਂਦਿਆਂ ਚਾਨਣ ਦਿਖਾਉਂਦਾ ਹੈ। ਫਿਰ ਦੇਹ ਸੰਸਕਾਰ ਤੋਂ ਬਾਅਦ ਮ੍ਰਿਤਕ ਦੇ ਫੁੱਲ ਚੁਣ ਕੇ ਹਰਿਦੁਆਰ ਵਿੱਚ ਜਲ ਪ੍ਰਵਾਹ ਕੀਤੇ ਜਾਂਦੇ ਹਨ।
ਇਹ ਹੈ ਹਿੰਦੂ ਮ੍ਰਿਤਕ ਸੰਸਕਾਰ ਦਾ ਇੱਕ ਸੰਖੇਪ ਜਿਹਾ ਵੇਰਵਾ। ਸਿੱਖ ਇਤਿਹਾਸ ਵਿੱਚ ਕਿਤੇ ਨਹੀਂ ਮਿਲਦਾ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਅੰਤਮ ਸੰਸਕਾਰ ਹਿੰਦੂ ਰੀਤੀ ਰਿਵਾਜ ਅਨੁਸਾਰ ਹੋਏ ਹੋਣ, ਉਹਨਾਂ ਦੀ ਪਵਿੱਤਰ ਦੇਹ ਨੂੰ ਧਰਤੀ ਉੱਤੇ ਲੰਮੇ ਪਾਇਆ ਹੋਵੇ ਜਾਂ ਉਹਨਾਂ ਦੇ ਹੱਥ ਵਿੱਚ ਦੀਵਾ ਦਿੱਤਾ ਹੋਵੇ ਜਾਂ ਉਹਨਾਂ ਦੇ ਫੁੱਲ ਚੁਣ ਕੇ ਹਰਿਦੁਆਰ ਵਿੱਚ ਜਲ ਪ੍ਰਵਾਹ ਕੀਤੇ ਗਏ ਹੋਣ। ਇਸ ਤਰ੍ਹਾਂ ਦਾ ਕੋਈ ਵੀ ਜ਼ਿਕਰ ਕਿਸੇ ਵੀ ਇਤਿਹਾਸਕ ਗ੍ਰੰਥ ਜਾਂ ਕਿਤਾਬ ਵਿੱਚ ਨਹੀਂ ਮਿਲਦਾ। ਅਤੇ ਸਭ ਤੋਂ ਵੱਡੀ ਗੱਲ, ਕੇਸੋ ਗੋਪਾਲ ਨਾਮ ਦਾ ਕੋਈ ਪੰਡਤ ਗੋਇੰਦਵਾਲ ਸਾਹਿਬ ਦੇ ਵਿੱਚ ਨਹੀਂ ਸੀ ਰਹਿੰਦਾ ਅਤੇ ਸਾਰੇ ਸਿੱਖ ਇਤਿਹਾਸ ਵਿੱਚ ਕਿਤੇ ਵੀ ਉਸ ਦਾ ਜ਼ਿਕਰ ਨਹੀਂ ਮਿਲਦਾ। ਦਰਅਸਲ ਇਸ ਸਾਰੇ ਭੁਲੇਖੇ ਦਾ ਕਾਰਨ ਇੱਕੋ ਹੀ ਹੈ ਕਿ ਅੱਜ ਦੇ ਸਿੱਖਾਂ ਨੂੰ Gurbani ਗ੍ਰਾਮਰ ਦੀ ਸਹੀ ਸਮਝ ਨਹੀਂ, ਜਿਸ ਕਰਕੇ ਗਲਤ ਅਰਥ ਕੱਢ ਲਏ ਜਾਂਦੇ ਹਨ। ਜੇ ਅਸੀਂ Gurbani ਨੂੰ ਸਹੀ ਗ੍ਰਾਮਰ ਅਤੇ ਕੰਟੈਕਸਟ ਵਿੱਚ ਸਮਝੀਏ ਤਾਂ ਇਹ ਸਾਰਾ ਭੁਲੇਖਾ ਖਤਮ ਹੋ ਜਾਂਦਾ ਹੈ। ਸੋ ਪਹਿਲਾਂ ਕੇਸੋ ਗੋਪਾਲ ਪੰਡਤ ਵਾਲੀ ਪੰਕਤੀ ਦਾ ਸਹੀ ਅਰਥ ਦੱਸਦੇ ਹਾਂ, ਤਾਂ ਜੋ ਫਿਰ ਸਾਰੀ ਪੌੜੀ ਦਾ ਅਸਲ ਮਤਲਬ ਵੀ ਕਲੀਅਰ ਹੋ ਜਾਵੇ। Gurbani ਦੀ ਪੰਕਤੀ ਹੈ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹਿ ਪੁਰਾਣ ਜੀਓ। ਹੁਣ ਜਿਨ੍ਹਾਂ ਵੀਰਾਂ ਭੈਣਾਂ ਨੂੰ Gurbani ਗ੍ਰਾਮਰ ਦੀ ਸਹੀ ਸਮਝ ਨਹੀਂ, ਉਹਨਾਂ ਲਈ ਅਸੀਂ ਬਿਲਕੁਲ ਸਾਦੇ ਤਰੀਕੇ ਨਾਲ ਦੱਸਦੇ ਹਾਂ। ਜੇ ਇਸ ਪੰਕਤੀ ਵਿੱਚ ਕਿਸੇ ਇੱਕ ਇਨਸਾਨ ਦੀ ਗੱਲ ਹੋ ਰਹੀ ਹੁੰਦੀ ਤਾਂ ਗੋਪਾਲ ਤੇ ਪੰਡਤ ਦੇ ਅਖੀਰ ਤੇ ਔਂਕੜ ਲੱਗਾ ਹੋਣਾ ਸੀ, ਜਿਸ ਦਾ ਮਤਲਬ ਹੁੰਦਾ ਕਿ ਸਿਰਫ ਇੱਕ ਕੇਸੋ ਗੋਪਾਲ ਪੰਡਤ ਨੂੰ ਸੱਦਿਓ। ਪਰ ਔਂਕੜ ਨਾ ਹੋਣ ਕਰਕੇ ਪੰਡਤ ਸ਼ਬਦ ਬਹੁਵਚਨ ਹੈ, ਮਤਲਬ ਕਿ ਕਿਸੇ ਇੱਕ ਪੰਡਤ ਦੀ ਨਹੀਂ ਬਲਕਿ ਜ਼ਿਆਦਾ ਜਾਣੇ ਦੀ ਗੱਲ ਹੋ ਰਹੀ ਹੈ। ਹਿੰਦੂ ਰੀਤੀ ਅਨੁਸਾਰ ਤਾਂ ਸਿਰਫ ਇੱਕ ਪੰਡਤ ਹੀ ਸੱਦੀਦਾ ਹੈ, ਕਈ ਨਹੀਂ। ਇਸ ਲਈ ਸਹੀ ਅਰਥ ਬਣਦਾ ਹੈ ਕਿ ਕੇਸੋ ਗੋਪਾਲ ਦੇ ਪੰਡਤਾਂ ਨੂੰ ਸੱਦਿਓ। ਹੁਣ ਤੁਸੀਂ ਪੁੱਛੋਗੇ ਕਿ ਕੌਣ ਹੈ ਇਹ ਕੇਸੋ ਗੋਪਾਲ? Gurbani ਵਿੱਚ ਕੇਸੋ ਦਾ ਮਤਲਬ ਹੈ ਕੇਸਾਂ ਵਾਲਾ ਅਤੇ ਗੋਪਾਲ ਦਾ ਅਰਥ ਹੈ ਧਰਤੀ ਦਾ ਆਸਰਾ, ਅਕਾਲ ਪੁਰਖ। ਪੰਡਿਤ ਸ਼ਬਦ ਬਹੁਵਚਨ ਹੈ, ਮਤਲਬ ਕਿ ਅਕਾਲ ਪੁਰਖ ਦੇ ਭਗਤ ਜਨ, ਉਹਨਾਂ ਨੂੰ ਸੱਦਿਆ ਜਾਵੇ। ਫਿਰ ਇਸੇ ਪੰਕਤੀ ਵਿੱਚ ਅੱਗੇ ਆਉਂਦਾ ਹੈ ਹਰ ਹਰ ਕਥਾ ਪੜ੍ਹੈ, ਮਤਲਬ ਕਿ ਗੁਰਮੁਖ ਜਨ, ਗੁਰਸਿੱਖ ਜਨ ਆ ਕੇ ਹਰੀ ਦੇ ਨਾਮ ਦੀ ਕਥਾ ਕਰਨ। ਇੱਥੇ ਹਰੀ ਦਾ ਮਤਲਬ ਵਿਸ਼ਨੂੰ ਨਹੀਂ, ਮਤਲਬ ਕਿ ਪ੍ਰਾਣ ਹਰਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ, ਜੋ ਸਿਰਫ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਬਣਾਉਂਦਾ ਹੈ ਅਤੇ ਖਤਮ ਕਰਦਾ ਹੈ। ਉਹ ਆਪ ਹੀ ਜਨਮ ਦਿੰਦਾ ਹੈ ਅਤੇ ਆਪ ਹੀ ਮੌਤ ਦਿੰਦਾ ਹੈ। ਸੋ ਇਸ ਤਰ੍ਹਾਂ ਇਸ Gurbani ਪੰਕਤੀ ਦੇ ਸਹੀ ਅਰਥ ਇਹ ਬਣਨਗੇ ਕਿ ਅਕਾਲ ਪੁਰਖ ਦੇ ਗੁਰਸਿੱਖ ਸਤਸੰਗੀ ਜਨਾਂ ਨੂੰ ਸੱਦਣਾ ਅਤੇ ਕਹਿਣਾ ਕਿ ਉਹ ਆ ਕੇ ਹਰੀ ਦੇ ਨਾਮ ਦੀ ਕਥਾ ਕਰਨ। ਇਹ ਹੈ ਗੁਰੂ ਸਾਹਿਬ ਜੀ ਦਾ ਅਸਲੀ ਹੁਕਮ। ਜਿਵੇਂ ਹਿੰਦੂ ਧਰਮ ਵਿੱਚ ਪੁਰਾਣ ਦੀ ਕਥਾ ਕਰਨ ਲਈ ਪੰਡਤ ਨੂੰ ਸੱਦਿਆ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਸੱਦਿਆ। ਪੰਡਿਤ ਦੀ ਥਾਂ ਗੁਰਸਿੱਖ ਅਤੇ ਪੁਰਾਣ ਦੀ ਥਾਂ ਵਾਹਿਗੁਰੂ ਦੇ ਨਾਮ ਦੀ ਕਥਾ। ਗੁਰੂ ਸਾਹਿਬ ਕਹਿ ਰਹੇ ਹਨ ਕਿ ਅਕਾਲ ਪੁਰਖ ਦੇ ਸਤਸੰਗੀ ਗੁਰਸਿੱਖ ਆ ਕੇ Gurbani ਦਾ ਕੀਰਤਨ ਕਰਨ। ਪੁਰਾਣ ਦੀ ਕਥਾ ਕਰਨ ਦੀ ਥਾਂ ਸੱਚੀ ਬਾਣੀ ਦਾ ਜਾਪ ਤੇ ਕੀਰਤਨ ਹੋਵੇ।
ਹੁਣ ਇਸ ਤੋਂ ਪਹਿਲੀ ਪੰਕਤੀ ਨੂੰ ਧਿਆਨ ਨਾਲ ਦੇਖੋ, ਇਸ ਨੂੰ ਨਾਲ ਰਲਾ ਕੇ ਪੜ੍ਹੋ ਤਾਂ ਅਰਥ ਹੋਰ ਸਾਫ਼ ਹੋ ਜਾਂਦਾ ਹੈ। ਇਹ ਪੰਕਤੀ ਹੈ, ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਉ। ਇਸ ਦਾ ਮਤਲਬ ਹੈ ਕਿ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਕਿ ਮੇਰੇ ਜੋਤੀ ਜੋਤ ਸਮਾਉਣ ਤੋਂ ਬਾਅਦ ਨਿਰੋਲ ਅਖੰਡ ਕੀਰਤਨ ਕਰਨਾ। ਹੁਣ ਇੱਥੋਂ ਗੱਲ ਸਾਫ਼ ਹੈ ਕਿ ਜੇ ਗੁਰੂ ਸਾਹਿਬ ਜੀ ਨੇ ਕਿਸੇ ਹਿੰਦੂ ਪੁਰਾਣ ਦੀ ਕਥਾ ਕਰਨ ਲਈ ਕਿਹਾ ਹੁੰਦਾ ਤਾਂ ਸਿੱਖਾਂ ਨੂੰ ਕੀਰਤਨ ਕਰਨ ਵਾਸਤੇ ਨਹੀਂ ਸੀ ਕਹਿਣਾ। ਗੁਰੂ ਸਾਹਿਬ ਜੀ ਨੇ ਅਜਿਹਾ ਹੁਕਮ ਨਹੀਂ ਸੀ ਦੇਣਾ। ਇਹ ਜੋ Gurbani ਦੇ ਅਰਥ ਅਸੀਂ ਤੁਹਾਨੂੰ ਦੱਸੇ ਹਨ, ਸਾਡੇ ਬਹੁਤੇ ਸਿੱਖ ਵਿਦਵਾਨ ਇਹੋ ਹੀ ਅਰਥ ਕਰਦੇ ਹਨ, ਜਿਵੇਂ ਕਿ ਗਿਆਨੀ ਹਰਬੰਸ ਸਿੰਘ ਜੀ, ਭਾਈ ਰਣਧੀਰ ਸਿੰਘ ਜੀ ਅਤੇ ਪ੍ਰੋਫੈਸਰ ਸਾਹਿਬ ਸਿੰਘ ਜੀ। ਪਰ ਕੁਝ ਸੰਪਰਦਾਇ ਵਿਦਵਾਨਾਂ ਨੇ ਭੁਲੇਖਾ ਪਾਊ ਗਲਤ ਅਰਥ ਕੀਤੇ ਹਨ, ਕਿਉਂਕਿ ਉਹਨਾਂ ਨੂੰ Gurbani ਗ੍ਰਾਮਰ ਦੀ ਸਹੀ ਸਮਝ ਨਹੀਂ ਸੀ। ਹੁਣ ਤੁਸੀਂ ਚੌਥੀ ਤੇ ਪੰਜਵੀਂ ਪੌੜੀ ਦਾ ਇਕੱਠਾ ਅਰਥ ਸੁਣ ਲਵੋ ਤਾਂ ਕਿ ਤੁਹਾਨੂੰ ਕੋਈ ਭੁਲੇਖਾ ਨਾ ਰਹਿ ਜਾਵੇ। ਇਸ ਬਾਣੀ ਦੀ ਚੌਥੀ ਪੌੜੀ ਵਿੱਚ ਲਿਖਿਆ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਸੱਦ ਕੇ ਬਿਠਾਇਆ ਅਤੇ ਹੁਕਮ ਕੀਤਾ ਕਿ ਮੇਰੇ ਜਾਣ ਤੋਂ ਬਾਅਦ ਕੋਈ ਨਾ ਰੋਵੇ, ਕਿਉਂਕਿ ਮੈਨੂੰ ਇਹ ਬਿਲਕੁਲ ਚੰਗਾ ਨਹੀਂ ਲੱਗਦਾ। ਫਿਰ ਗੁਰੂ ਸਾਹਿਬ ਜੀ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਕੀਤੀ ਅਤੇ ਸਾਰਿਆਂ ਨੂੰ ਹੁਕਮ ਕੀਤਾ ਕਿ ਸਾਰੇ ਜਾਣੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਮੱਥਾ ਟੇਕਣ। ਪੰਜਵੀਂ ਪੌੜੀ ਵਿੱਚ ਲਿਖਿਆ ਹੈ ਕਿ ਗੁਰੂ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਵੇਲੇ ਹੁਕਮ ਕੀਤਾ ਕਿ ਮੇਰੇ ਜਾਣ ਤੋਂ ਬਾਅਦ ਨਿਰੋਲ ਅਖੰਡ ਕੀਰਤਨ ਕਰਨਾ, ਅਕਾਲ ਪੁਰਖ ਦੇ ਗੁਰਮੁਖ ਭਗਤਾਂ ਨੂੰ ਬੁਲਾਉਣਾ, ਜੋ ਆ ਕੇ ਗਰੁੜ ਪੁਰਾਣ ਦੀ ਥਾਂ ਨਾਮ ਦੀ ਕਥਾ ਕਰਨ, ਹਰੀ ਦੀ ਕਥਾ ਪੜ੍ਹਨੀ ਅਤੇ ਹਰੀ ਦਾ ਨਾਮ ਸੁਣਨਾ ਚਾਹੀਦਾ ਹੈ। ਇਹੀ ਮੈਨੂੰ ਚੰਗਾ ਲੱਗਦਾ ਹੈ। ਅਖੀਰ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਸੌਂਪ ਦਿੱਤੀ। ਸਾਰੀ ਵਿਚਾਰ ਦਾ ਸਾਰ ਇਹ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜੋਤੀ ਜੋਤ ਸਮਾਉਣ ਵਾਲੇ ਦਿਨ ਸਾਰੀ ਸੰਗਤ ਨੂੰ ਇਕੱਤਰ ਕੀਤਾ। ਉਹਨਾਂ ਸਾਰਿਆਂ ਦੇ ਸਾਹਮਣੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਸੌਂਪ ਦਿੱਤੀ ਅਤੇ ਫਿਰ ਹੁਕਮ ਕੀਤਾ ਕਿ ਸਾਰੇ ਗੁਰਸਿੱਖ ਜਨ ਮਿਲ ਬੈਠ ਕੇ Gurbani ਦਾ ਕੀਰਤਨ ਕਰਨ, ਨਾਮ ਜਪਣ। ਇਹੋ ਹੀ ਗੁਰੂ ਸਾਹਿਬ ਜੀ ਨੂੰ ਭਾਉਂਦਾ ਹੈ। ਇਹ ਸਿਰਫ ਇਤਿਹਾਸ ਹੀ ਨਹੀਂ, ਬਲਕਿ ਸਾਡੇ ਲਈ ਸਿੱਖਿਆ ਹੈ ਕਿ ਆਪਣੇ ਮਿਰਤਕ ਸੰਸਕਾਰ ਵੀ ਗੁਰਮਤਿ ਅਨੁਸਾਰ ਹੋਣੇ ਚਾਹੀਦੇ ਹਨ। ਕੋਈ ਰੋਣ ਧੋਣ, ਦਾਨ ਪੁੰਨ, ਮੰਤਰ ਤੰਤਰਾਂ ਦਾ ਜਾਪ, ਫੁੱਲ ਚੁਣ ਕੇ ਕਿਸੇ ਖਾਸ ਥਾਂ ਤੇ ਜਾ ਕੇ ਪਾਉਣੇ, ਇਹੋ ਜਿਹਾ ਸਭ ਕੁਝ Sikhi ਅਨੁਸਾਰ ਨਹੀਂ। ਸਾਨੂੰ ਹਮੇਸ਼ਾ ਗੁਰੂ ਸਾਹਿਬ ਦੇ ਹੁਕਮ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਨਾ ਚਾਹੀਦਾ ਹੈ ਅਤੇ ਸਾਡਾ ਸਾਰਾ ਜੀਵਨ ਗੁਰਸਿੱਖੀ ਅਨੁਸਾਰ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਹੀ ਅਸੀਂ ਸੱਚੇ ਸਿੱਖ ਬਣ ਸਕਦੇ ਹਾਂ। ਨਾ ਹੀ ਗੁਰੂ ਘਰ ਵਿੱਚ ਕਦੇ ਪੁਰਾਣਾਂ ਦੀ ਕਥਾ ਹੁੰਦੀ ਸੀ ਅਤੇ ਨਾ ਹੀ ਇਹ ਕਦੀ ਮਰਿਆਦਾ ਸੀ। ਇਸ ਲਈ ਮਰਿਆਦਾ ਕਦੀ ਬਦਲੀ ਨਹੀਂ ਗਈ। ਇਹ ਸਿਰਫ Gurbani ਦੀ ਸਹੀ ਸਮਝ ਨਾ ਹੋਣ ਕਰਕੇ ਭੁਲੇਖਾ ਪਾਊ ਅਰਥ ਹੋਏ ਹਨ। ਇਸ ਨਾਲ ਹੀ ਸਾਡੀ ਸਾਰੀ ਵੀਡੀਓ ਦੀ ਸਮਾਪਤੀ ਹੈ। ਸਾਨੂੰ ਆਸ ਹੈ ਕਿ ਤੁਹਾਡਾ ਇਹ ਭੁਲੇਖਾ ਦੂਰ ਹੋਇਆ ਹੋਵੇਗਾ ਅਤੇ Gurbani ਦੇ ਸਹੀ ਅਰਥ ਤੁਹਾਨੂੰ ਸਮਝ ਲੱਗੇ ਹੋਣਗੇ। ਇਸ ਵੀਡੀਓ ਨੂੰ ਆਪਣੇ ਸਾਰੇ ਜਾਣ ਪਛਾਣ ਵਾਲਿਆਂ ਨਾਲ ਜ਼ਰੂਰ ਸ਼ੇਅਰ ਕਰਨਾ ਅਤੇ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਣਾ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਗਲੀ ਵੀਡੀਓ ਵਿੱਚ ਤੁਹਾਡੇ ਫਿਰ ਦਰਸ਼ਨ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।